ਜੋ ਆਪਾਂ ਕਹਿ ਰਹੇ ਆਂ ਭਗਵਾਨ ਪ੍ਰਮਾਨ ਦੇ ਖਿਲਾਫ ਆਮ ਆਦਮੀ ਪਾਰਟੀ ਦੀ ਸਰਕਾਰ ਕੇ ਜ਼ੁਲਮ ਕਰ ਰਹੀ ਆ ਤੱਕਾਕਾਰੀ ਪੁਲਿਸ ਦਾ ਦੁਰਉਸਤਮਾਲ ਕਰ ਰਹੀ ਆ ਵਿਜੀਲੈਂਸ ਦਾ ਮਿਸਯੂਜ਼ ਕਰ ਰਹੀ ਆ ਇਹੀ ਗੱਲਾਂ ਅਰਵਿੰਦ ਕੇਜਰੀਵਾਲ ਅੱਜ ਜਦੋਂ ਮੈਂ ਗੱਲ ਕਰ ਰਿਹਾ ਉਹਨੂੰ ED ਨੇ ਸਮਨ ਕੱਢੇ ਹੋਏ ਨੇ ਪੰਜਵਾਂ ਸਮਨ ਹੈ ਇਹੀ ਗੱਲ ਕੇ ਕੇਜਰੀਵਾਲ ਦਿੱਲੀ ਦੀ ਸਰਕਾਰ ਕੇ ਦੇਸ਼ ਦੀ ਸਰਕਾਰ ਦੇ ਖਿਲਾਫ ਬੋਲ ਰਿਹਾ ਕਿ BJP ਹਮਾਰੇ ਸਾਥ ਬਹੁਤ ਜ਼ਿਆਦਤੀ ਕਰ ਰਹੀ ਹੈ ਬਹੁਤ ਆਪੋਜੀਸ਼ਨ ਕੇ ਲੀਡਰਸ ਕੋ ਅਕਿਲ ਸਭ ਕੋ ਟਾਰਗੇਟ ਕਰਕੇ ਪਕੜ ਪਕੜ ਕੇ ਇਲੈਕਸ਼ਨ ਤੋਂ ਪਹਿਲੇ ਅੰਦਰ ਦੇ ਰਹੀ ਔਰ ਮੈਂ ਇਸ ਦਲੀਲ ਨਾਲ ਤਾਂ ਸਹਿਮਤ ਹਾਂ ਕਿ ਈਡੀ ਤੇ ਸੀਬੀਆਈ ਦਾ ਮਿਸਯੂਜ਼ ਹੋ ਰਿਹਾ ਦੁਰਉਪਯੋਗ ਹੋ ਗਿਆ ਹੋ ਰਿਹਾ ਔਰ ਆਪੋਜੀਸ਼ਨ ਦੀ ਆਵਾਜ਼ ਨੂੰ ਦਬਾਇਆ ਜਾ ਰਿਹਾ ਪਰ ਕੇਜਰੀਵਾਲ ਸਾਹਿਬ ਤੁਸੀਂ ਇੱਥੇ ਦੱਸੋ ਕਿ ਤੁਹਾਡੀ ਸਰਕਾਰ ਇੱਥੇ ਕੀ ਕਰ ਰਹੀ ਹੈ ਜੋ ਤੁਸੀਂ ਮੇਰੇ ਨਾਲ ਕੀਤਾ ਤੁਸੀਂ ਜੋ ਝੂਠੇ ਮੁਕਦਮੇ ਬਣਾ ਕੇ ਇੱਕ ਤੋਂ ਬਾਅਦ ਇੱਕ ਬਣਾ ਕੇ ਮੈਨੂੰ 4 ਮਹੀਨੇ ਅੰਦਰ ਰੱਖਿਆ ਤੁਹਾਡੇ ਕੋਲ ਕੋਈ ਜਵਾਬ ਹੈ ਇਸ ਗੱਲ ਦਾ ਉੱਥੇ ਤੁਸੀਂ ਕਹਿੰਨੇ ਕਿ ਸਾਡੇ ਨਾਲ ਧੱਕਾ ਕਰਦੇ ਆ ਇੱਥੇ ਆਣ ਕੇ ਤੁਸੀਂ ਮੇਰੇ ਵਰਗੇ ਬੰਦੇ ਨੂੰ ਸਮੱਗਲਰ ਦਾ ਸ਼ਬਦ ਯੂਤ ਕੀਤਾ ਮੈਨੂੰ ਬੜਾ ਦੁੱਖ ਹੋਇਆ ਮੈਂ ਜੇਲ੍ਹ ਵਿੱਚ ਸੀਗਾ ਔਰ ਇਹ ਯਾਦ ਰਹੇ ਕਿ ਜਿਹੜਾ ਮੇਰੇ ਤੇ ਐਨਡੀਪੀਐਸ ਦਾ ਝੂਠਾ ਮੁਕੱਦਮਾ ਘੜਿਆ ਗਿਆ ਇਹਦਾ ਆਧਾਰ 2017 ਜਦੋਂ ਮੈਂ ਲੀਡਰ ਆਫ ਆਪੋਜੀਸ਼ਨ ਸੀਗਾ ਉਦੋਂ ਘੜਿਆ ਗਿਆ ਸੀਗਾ ਮੈਂ ਪਾਰਟੀ ਲਈ ਲੜਦੇ ਲੜਦੇ ਮੈਂ ਅੱਜ ਇਸ ਕੇਸ ਵਿੱਚ ਪਹੁੰਚਾ ਉਸ ਵੇਲੇ ਭਗਵੰਤ ਮਾਨ ਨੇ ਸੋਸ਼ਲ ਮੀਡੀਆ ਜਾਣ ਕੇ ਮੇਰੀ ਹਿਫਾਜ਼ਤ ਕੀਤੀ ਸੀ ਸ਼੍ਰੀ ਆਮ ਕਹਿਆ ਸੀ ਕਿ ਜਿਹੜਾ ਐਨਡੀਪੀਐਸ ਦਾ ਮੁਕੱਦਮਾ ਦੇਰੇ ਤੇ ਝੂਠਾ ਬਣਾਇਆ ਜਾ ਰਿਹਾ ਉਸੇ ਮੁਕਦਮੇ ਚ ਮੈਨੂੰ ਫੜ ਕੇ ਇਹਨਾਂ ਨੇ ਜਿਹੜਾ ਹੈਗਾ ਇਸ ਮੁਕਦਮੇ ਚ ਫਾਲਸਲੀ ਇਮਪਲੀਕੇਟ ਕੀਤਾ ਸੋ ਅਗਰ ਈਡੀ ਕਰੇ ਤਾਂ ਉਹ ਬਦਲਖ ਹੋ ਰਹੀ ਆ ਔਰ ਤੁਸੀਂ ਕੱਟੜ ਇਮਾਨਦਾਰ ਆ ਹਾਲਾਂਕਿ ਤੁਹਾਡੇ ਬੰਦੇ ਮਨੀਸ਼ ਸੋਡਿਆ ਤੇ ਸਤਿੰਦਰ ਜੈਨ ਪਿਛਲੇ ਸਵਾ ਸਾਲ ਤੋਂ ਜੇਲ੍ਹ ਵਿੱਚ ਨੇ ਉਹਨਾਂ ਨੂੰ ਸੁਪਰੀਮ ਕੋਰਟ ਨੇ ਉਹਨਾਂ ਦੀ ਜਮਾਨਤਾਂ ਰਿਜੈਕਟ ਕਰਤੀਆਂ ਔਰ ਜਮਾਨਤ ਰਿਜੈਕਟ ਕਰਦੇ ਇੱਕ ਆਬਜ਼ਰਵੇਸ਼ਨ ਕੀਤੀ ਸੁਪਰੀਮ ਕੋਰਟ ਨੇ ਕਿ ਜਿਹੜਾ ਸ਼ਰਾਬ ਕੋਟਾਲਾ ਤੁਹਾਡਾ 338 ਕਰੋੜ ਦੀ ਮਨੀ ਟ੍ਰੇਲ ਇਸਟੈਬਲਿਸ਼ ਹੋ ਰਹੀ ਆ ਤੇ ਮੈਨੂੰ ਤਾਂ 4 ਮਹੀਨੇ ਤੋਂ ਥੋੜੇ ਘੱਟ ਸਮੇਂ ਦੇ ਵਿੱਚ ਮੈਨੂੰ ਜ਼ਮਾਨਤ ਮਿਲ ਗਈ ਆ ਔਰ ਮੇਰੀ ਜ਼ਮਾਨਤ ਕੈਨਸਲ ਕਰਾਉਣ ਲਈ ਭਗਵਾਨਪਤਾਨ ਨੇ ਬਹੁਤ ਹਫੜਾ ਦਫੜੀ ਵਿੱਚ 25-25 ਲੱਖ ਰੁਪਏ ਇੱਕ ਦਿਹਾੜੀ ਤੇ ਫੀਸ ਲੈਣ ਵਾਲੇ ਦੋ ਪ੍ਰਾਈਵੇਟ ਵਕੀਲ ਖੜੇ ਕੀਤੇ 200 200 ਵਕੀਲਾਂ ਦੀ ਫੌਜ ਛੱਡ ਕੇ ਜਿਹੜਾ ਕਹਿੰਦਾ ਸੀ ਮੈਂ ਮੁਖਤਾਰ ਅंसारी ਦੇ ਕੇਸ ਵਿੱਚ ਕਾਂਗਰਸ ਵਲੇ ਕੈਪਟਨ ਤੋਂ ਖਰਚੇ 55 ਲੱਖ ਵਾਪਸ ਕਰਾਉਣੇ ਮੇਰੇ ਤਾਂ ਇਹਦਾ 4-5 ਕਰੋੜ ਰੁਪਏ ਖਰਚਦਾ। ਸੋ ਤੁਸੀਂ ਇਹ 도ਗਲੀਆਂ ਗੱਲਾਂ ਕਿਉਂ ਕਰ ਰਹੇ ਹੋ? ਇੱਕ ਪਾਸੇ ਉੱਥੇ ਸ਼ੋਰ ਮਚਾ ਰਹੇ ਹੋ ਤੇ ਉਹੀ ਕੰਮ ਤੁਸੀਂ ਪੰਜਾਬ ਪੁਲਿਸ ਦਾ ਤੇ ਵਿਜੀਲੈਂਸ ਦੇ ਥਰੂ ਆਪਣੇ ਵਿਰੋਧੀਆਂ ਨੂੰ ਜਿਹੜਾ ਵੀ ਬੋਲਦਾ ਮਤਲਬ ਕੋਈ ਬੋਲੇ ਚਾਹੇ ਉਹ ਕਾਂਗਰਸ ਚੋਂ ਬੋਲੇ ਚਾਹੇ ਕੋ ਅਕਾਲੀ ਦਲ ਚੋਂ ਬੋਲੇ ਚਾਹੇ ਕੋਈ ਐਕਟਿਵਿਸਟ ਬੋਲੇ ਚਾਹੇ ਕੋਈ ਹੋਰ ਕਿਸੇ ਪਾਰਟੀ ਦਾ ਦਿਸ ਇਜ਼ ਵੈਰੀ ਅਨਫੇਅਰ। ਇਹ ਤਾਂ ਫਿਰ दैट मींस ਤੁਸੀਂ 도ਗਲੀ ਨੀਤੀ ਤੇ 도ਗਲੇ ਚਿਹਰੇ ਦੇ ਕਿਰਦਾਰ ਹੈ ਤੁਹਾਡੇ। ਔਰ ਮੈਂ ਕੱਲ ਵੀ ਇੱਕ ਲਿਖ ਕੇ ਮੈਸੇਜ ਭੇਜਿਆ ਸੀਗਾ ਕਿ ਅੱਜ ਜੋ ਮੈਂ ਗੱਲਾਂ ਤੁਹਾਡੇ ਨਾਲ ਕੀਤੀਆਂ ਕਿ ਤੁਸੀਂ ਉੱਥੇ ਆਪਣੇ ਆਪ ਨੂੰ ਕਟੜ ਇਮਾਨਦਾਰ ਕਰਦੇ ਸਾਨੂੰ ਸਮਗਲਰ ਸੱਦਦੇ ਆ ਇਹਦੇ باوجود ਮੇਰੀਆਂ ਸ਼ੁਭ ਕਾਮਨਾਵਾਂ ਕੇਜਰੀਵਾਲ ਜੀ ਤਕੜੇ ਹੋ ਕੇ ਨਾ ਇੱਡੀ ਦੇ ਸਾਹਮਣੇ ਪੇਸ਼ ਹੋਵੋ ਹੁਣ ਭੱਜੋ ਨਾ ਪੰਜ ਸਮਨ ਤੁਹਾਨੂੰ ਆ ਗਏ ਆ ਮੈਨੂੰ ਤਾਂ ਤੁਸੀਂ 6 ਵਜੇ ਤੜਕੇ ਚੱਕਿਆ ਪੱਗ ਨਹੀਂ ਬੰਨਣ ਦਿੱਤੀ ਪਾਣੀ ਨਹੀਂ ਪੀਣ ਦਿੱਤਾ ਤੁਹਾਨੂੰ ਤਾਂ ਸਾਧਰੇ ਨੇ ਅਗਰ ਮੈਨੂੰ ਸਾਧਦੇ ਹੁੰਦੇ ਮੈਂ ਸ਼ਰਿਆਮ ਜਾਣਾ ਸੀਗਾ ਉੱਥੇ ਜਾਓ ਔਰ ਅਸੀਂ ਸਾਡੀਆਂ ਸ਼ੁਭਕਾਮਨਾਵਾਂ ਤਗੜੇ ਹੋ ਕੇ ਲੜੋ ਹੁਣ ਡਰੋ ਮਤ ਕਿਉਂਕਿ ਜੋ ਕੁਝ ਤੁਸੀਂ ਪੰਜਾਬ 'ਚ ਕਰ ਰਹੇ ਹੋ ਉਹ ਤੁਹਾਡੇ ਨਾਲ ਸ਼ਾਇਦ ਉੱਥੇ ਵਾਪਰਿਆ ਪੰਜਾਬੀ ਦਾ ਨਾ ਇੱਕ ਸਾਦਾ ਜਿਹਾ ਸ਼ਬਦ ਆ ਜਦੋਂ ਆਪਾਂ ਦੂਜੇ ਲਈ ਟੂਆ ਪੱਟਦੇ ਆ ਆਮੂਮਨ ਆਪਾਂ ਉਹਦੇ ਵਿੱਚ ਹੀ ਡਿੱਗਦੇ ਆ ਅੰਗਰੇਜ਼ੀ ਦਾ ਹੈਗਾ ਯੂ ਵਿਲ ਰੀਪ ਵਾਟ ਯੂ ਸੋ ਜੋ ਬੀਜੋਗੇ ਆ ਮੇਰੇ ਪਿੱਛੇ ਖੇਤ ਨੇ ਇੱਥੇ ਸ਼ਾਇਦ ਆਲੂ ਬੀਜੇ ਹੋਏ ਨੇ ਇੱਥੇ ਹੁਣ ਗੰਨਾ ਦਾ ਪੈਦਾ ਹੋਣਾ ਨੇਗਾ ਜੋ ਬੀਜੋਗੇ ਉਹੀ ਵੱਡੋਗੇ ਹੱਲੇ ਵੀ ਸਮਾਂ ਵਾ ਆਪਣੀ ਰਣਨੀਤੀ ਤੇ ਆਪਣੀ ਰਾਜਨੀਤੀ ਨੂੰ ਸੁਧਾਰੋ ਪੰਜਾਬ ਦੇ ਲੋਕਾਂ ਨਾਲ ਇਨਸਾਫ ਕਰੋ ਜਿਹੜੇ ਵਾਅਦੇ ਕੀਤੇ ਉਹ ਪੂਰੇ ਕਰੋ ਇਹਦੇ ਤੇ ਸਮਾਂ ਵਕਤ ਜ਼ਾਇਆ ਨਾ ਕਰੋ